ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਪੰਜਾਬ ਵਿੱਚ ਆਈਆਂ ਗਰੁੱਪ ਡੀ ਦੀਆਂ ਪੋਸਟਾਂ ਬਾਰੇ ਜਾਣਕਾਰੀ ਲੈ ਕੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਸਰਕਾਰੀ ਭਰਤੀ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਮਿਲ ਸਕੇ ਜੀ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਵੀਡੀਓ ਉੱਪਰ ਕਮੈਂਟ ਕਰ ਸਕਦੇ ਹੋ ਜੀ। ਤੇ ਜੇ ਹੁਣ ਆਪਾਂ ਇਸ ਦੇ ਡਿਟੇਲ ਨੋਟੀਫਿਕੇਸ਼ਨ ਵੱਲ ਚੱਲੀਏ ਤਾਂ ਤਰਨਤਾਰਨ ਕੋਰਟ ਵਿੱਚ ਗਰੁੱਪ ਡੀ ਦੀ ਪੱਕੀ ਸਰਕਾਰੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਜੀ, ਜਿਹਦੇ ਵਿੱਚ ਚੌਕੀਦਾਰ ਅਤੇ ਪੀਅਨ ਦੀਆਂ ਪੋਸਟਾਂ ਆਈਆਂ ਹਨ ਜੀ। ਇਸ ਭਰਤੀ ਦੇ ਫਾਰਮ ਨੂੰ ਮੁੰਡੇ, ਕੁੜੀਆਂ, ਸਾਬਕਾ ਫੌਜੀ ਸਾਰੇ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਇਸ ਭਰਤੀ ਨੂੰ ਅਪਲਾਈ ਕਰਨ ਲਈ ਕੋਈ ਵੀ ਫੀਸ ਨਹੀਂ ਹੋਵੇਗੀ, ਯਾਨੀ ਕਿ ਜਨਰਲ, O B C ਅਤੇ ਐਸ ਸੀ ਕੈਟਾਗਰੀ, ਕਿਸੇ ਵੀ ਕੈਟਾਗਰੀ ਲਈ ਕੋਈ ਵੀ ਸਰਕਾਰੀ ਫੀਸ ਨਹੀਂ ਹੋਵੇਗੀ ਜੀ। ਅਤੇ ਇਸ ਭਰਤੀ ਦੇ ਜੋ ਫਾਰਮ ਨੇ, ਉਹ ਆਫਲਾਈਨ ਹੀ ਭਰੇ ਜਾਣਗੇ ਜੀ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਮਿਲ ਜਾਵੇਗੀ ਜੀ, ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਤੇ ਜੇ ਹੁਣ ਆਪਾਂ ਇਹਦੇ ਅਫੀਸ਼ੀਅਲ ਨੋਟੀਫਿਕੇਸ਼ਨ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਤਰਨ ਤਾਰਨ ਕੋਰਟ ਵਿੱਚ ਚੌਕੀਦਾਰ ਅਤੇ ਪੀਅਨ ਦੀਆਂ ਟੋਟਲ ਤੇਈ ਪੋਸਟਾਂ ਆਈਆਂ ਹਨ, ਜਿਹਦੇ ਵਿੱਚ ਚੌਕੀਦਾਰ ਦੀਆਂ ਪੰਦਰਾਂ ਪੋਸਟਾਂ ਅਤੇ ਪੀਅਨ ਦੀਆਂ ਟੋਟਲ ਅੱਠ ਪੋਸਟਾਂ ਹੋਣਗੀਆਂ। ਤੇ ਜੇ ਆਪਾਂ ਪਹਿਲਾਂ ਚੌਕੀਦਾਰ ਦੀਆਂ ਪੋਸਟਾਂ ਦੇਖੀਏ, ਤੁਸੀਂ ਦੇਖ ਸਕਦੇ ਹੋ ਜੀ, ਜਿਹਦੇ ਵਿੱਚ ਜਨਰਲ ਕੈਟਾਗਰੀ ਦੀ ਛੇ ਪੋਸਟਾਂ, O B C category ਲਈ ਦੋ ਪੋਸਟਾਂ, ਐਸ ਸੀ ਕੈਟਾਗਰੀ ਲਈ ਚਾਰ ਪੋਸਟਾਂ, ਐਕਸ ਸਰਵਿਸਮੈਨ ਲਈ ਦੋ ਪੋਸਟਾਂ ਅਤੇ ਐਕਸ ਸਰਵਿਸਮੈਨ ਐਸਸੀ ਕੈਟਾਗਰੀ ਲਈ ਇੱਕ ਪੋਸਟ ਹੋਵੇਗੀ ਜੀ। ਪੀਅਨ ਦੀਆਂ ਪੋਸਟਾਂ ਬਾਰੇ ਦੇਖੀਏ ਤਾਂ ਤੁਸੀਂ ਦੇਖ ਸਕਦੇ ਜੀ, ਟੋਟਲ ਪੋਸਟਾਂ ਅੱਠ ਰਹਿਣ ਵਾਲੀਆਂ ਨੇ, ਜਿਹਦੇ ਵਿੱਚ ਜਨਰਲ ਕੈਟਾਗਰੀ ਲਈ ਪੋਸਟਾਂ ਚਾਰ ਹੋਣਗੀਆਂ, O B C category ਲਈ ਇੱਕ ਪੋਸਟ ਹੋਵੇਗੀ ਅਤੇ ਐਸਸੀ ਕੈਟਾਗਰੀ ਲਈ ਦੋ ਪੋਸਟਾਂ ਹੋਣਗੀਆਂ, ਐਕਸ ਸਰਵਿਸਮੈਨ ਲਈ ਇੱਕ ਪੋਸਟ ਹੋਵੇਗੀ ਜੀ। ਤੇ ਜੇ ਆਪਾਂ ਤਨਖਾਹ ਬਾਰੇ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਜੋ ਤਨਖਾਹ ਰਹਿਣ ਵਾਲੀ ਹੈ ਜੀ, ਅਠਾਰਾਂ ਹਜ਼ਾਰ ਰੁਪਏ ਤੋਂ ਤਨਖਾਹ ਸਟਾਰਟ ਹੋਵੇਗੀ ਜੀ। ਅਤੇ ਜੇ ਹੁਣ ਆਪਾਂ ਇਸ ਦੀ ਵਿੱਦਿਅਕ ਯੋਗਤਾ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਉਮੀਦਵਾਰ ਘੱਟ ਤੋਂ ਘੱਟ ਅੱਠਵੀਂ ਕਲਾਸ ਪਾਸ ਹੋਣਾ ਲਾਜ਼ਮੀ ਹੈ ਜੀ ਅਤੇ ਅੱਠਵੀਂ ਕਲਾਸ ਵਿੱਚ ਪੰਜਾਬੀ ਸਬਜੈਕਟ ਪਾਸ ਹੋਣਾ ਵੀ ਲਾਜ਼ਮੀ ਹੈ ਜੀ। ਤੇ ਜੇ ਆਪਾਂ ਹੁਣ ਇਸ ਦੀ ਉਮਰ ਹੱਦ ਬਾਰੇ ਗੱਲ ਕਰੀਏ ਜੀ, ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਵਾਲੇ ਕੈਂਡੀਡੇਟ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਣਗੇ ਜੀ। O B C ਅਤੇ ਐਸ ਸੀ ਕੈਟਾਗਰੀ ਲਈ ਪੰਜ ਸਾਲ ਦੀ ਏਜ ਰਿਲੈਕਸੇਸ਼ਨ ਅਲੱਗ ਤੋਂ ਹੋਵੇਗੀ, ਯਾਨੀ ਕਿ O B C ਅਤੇ ਐਸ ਸੀ ਕੈਟਾਗਰੀ ਵਾਲੇ ਕੈਂਡੀਡੇਟ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਵਾਲੇ ਉਮੀਦਵਾਰ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਣਗੇ ਜੀ। ਭਰਤੀ ਦਾ ਕੋਈ ਵੀ ਪੇਪਰ ਨਹੀਂ ਹੋਣਾ ਜੀ, ਇਹ ਭਰਤੀ ਸਿਰਫ ਇੰਟਰਵਿਊ ਬੇਸ ਹੋਵੇਗੀ ਜੀ। ਜੇ ਹੁਣ ਆਪਾਂ ਇਸ ਦੇ ਐਪਲੀਕੇਸ਼ਨ ਪਰਫਾਰਮੇ ਨੂੰ ਦੇਖੀਏ ਤਾਂ ਉਮੀਦਵਾਰ ਇਸ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਨੂੰ ਪੈਨ ਨਾਲ ਭਰਨਗੇ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਸਭ ਤੋਂ ਪਹਿਲਾਂ ਉਮੀਦਵਾਰ ਇਸ ਉੱਪਰ ਆਪਦੀ ਪਾਸਪੋਰਟ ਸਾਈਜ਼ ਫੋਟੋ ਪੇਸਟ ਕਰਨਗੇ। ਉਸ ਤੋਂ ਬਾਅਦ ਪੋਸਟ ਅਪਲਾਈਡ ਫॉर, ਤੁਸੀਂ ਜਿਹੜੀ ਵੀ ਪੋਸਟ ਚੌਕੀਦਾਰ ਜਾਂ ਪੀਅਨ ਦੀ ਪੋਸਟ, ਜਿਹੜੀ ਪੋਸਟ ਲਈ ਵੀ ਅਪਲਾਈ ਕਰੋਗੇ ਤਾਂ ਇਸ ਕਾਲਮ ਵਿੱਚ ਉਮੀਦਵਾਰ ਲਿਖਣਗੇ ਜੀ। ਉਸ ਤੋਂ ਬਾਅਦ ਇੱਕ ਨੰਬਰ ਕਾਲਮ ਵਿੱਚ ਉਮੀਦਵਾਰ ਆਪਦਾ ਨਾਮ ਲਿਖੇਗਾ ਜੀ। ਉਸ ਤੋਂ ਬਾਅਦ ਆਪਦੇ ਪਿਤਾ ਦਾ ਨਾਮ ਲਿਖੇਗਾ ਜੀ। ਤਿੰਨ ਨੰਬਰ ਕਾਲਮ ਵਿੱਚ ਉਮੀਦਵਾਰ ਆਪਦੀ ਡੇਟ ਆਫ ਬਰਥ ਲਿਖੇਗਾ। ਚਾਰ ਨੰਬਰ ਕਾਲਮ ਵਿੱਚ ਉਮੀਦਵਾਰ ਆਪਦੀ ਡੇਟ ਆਫ ਬਰਥ ਇੱਕ ਇੱਕ ਦੋ ਹਜ਼ਾਰ ਪੱਚੀ ਅਨੁਸਾਰ ਜਿੰਨੀ ਵੀ ਬਣਦੀ ਹੋਵੇਗੀ, ਇਸ ਵਿੱਚ ਲਿਖੇਗਾ ਜੀ। ਪੰਜ ਨੰਬਰ ਕਾਲਮ ਵਿੱਚ ਉਮੀਦਵਾਰ ਵਿੱਦਿਅਕ ਯੋਗਤਾ ਬਾਰੇ ਲਿਖਣਗੇ ਜੀ। ਛੇ ਨੰਬਰ ਕਾਲਮ ਵਿੱਚ ਉਮੀਦਵਾਰ ਆਪਦੀ ਕੈਟਾਗਰੀ ਜਨਰਲ, O B C, S C, ਜਿਹੜੀ ਵੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋਗੇ, ਇਸ ਵਿੱਚ ਲਿਖੋਗੇ ਜੀ। ਸੱਤ ਅਤੇ ਅੱਠ ਨੰਬਰ ਕਾਲਮ ਵਿੱਚ ਉਮੀਦਵਾਰ ਐਡਰੈਸ ਲਿਖਣਗੇ ਜੀ। ਨੌਂ ਨੰਬਰ ਕਾਲਮ ਵਿੱਚ ਉਮੀਦਵਾਰ ਨੈਸ਼ਨੈਲਿਟੀ ਇੰਡੀਅਨ ਲਿਖਣਗੇ। ਦਸ ਨੰਬਰ ਕਾਲਮ ਵਿੱਚ ਉਮੀਦਵਾਰ ਆਪਦਾ ਮੋਬਾਈਲ ਨੰਬਰ ਅਤੇ ਈਮੇਲ ਆਈਡੀ ਲਿਖਣਗੇ ਜੀ। ਐਪਲੀਕੇਸ਼ਨ ਪਰਫਾਰਮੇ ਦੇ ਨਾਲ ਉਮੀਦਵਾਰ ਆਪਦੀਆਂ ਤੇ ਦੋ ਪਾਸਪੋਰਟ ਸਾਈਜ਼ ਫੋਟੋਆਂ ਅਤੇ ਆਪਦੇ ਜੋ ਵੀ ਡਾਕੂਮੈਂਟ, ਯਾਨੀ ਕਿ ਅੱਠਵੀਂ class, date of birth the certificate, caste certificate the photo copy self attested ਇਸ ਐਪਲੀਕੇਸ਼ਨ ਪਰਫਾਰਮੇ ਨਾਲ ਅਟੈਚ ਕਰਕੇ ਉਸ ਐਪਲੀਕੇਸ਼ਨ ਪਰਫਾਰਮੇ ਨੂੰ ਮਿਤੀ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਤੱਕ ਬਾਏ ਪੋਸਟ ਜਾਂ ਬਾਏ ਹੈਂਡ ਜਾ ਕੇ, ਐਡਰੈਸ ਤੁਸੀਂ ਦੇਖ ਸਕਦੇ ਹੋ ਜੀ, Office of the District and Session Judge Tarn Taran ਵਿਖੇ ਜਮ੍ਹਾਂ ਕਰਵਾ ਸਕਦੇ ਹਨ ਜੀ। ਜਾਂ ਤਾਂ ਉਮੀਦਵਾਰ ਬਾਈ ਪੋਸਟ ਇਸ ਐਡਰੈਸ ਤੇ ਆਪਦਾ ਐਪਲੀਕੇਸ਼ਨ ਪਰਫਾਰਮਾ ਸੈਂਡ ਕਰ ਸਕਦੇ ਹਨ ਜੀ, ਜਾਂ ਬਾਏ ਹੈਂਡ ਜਾ ਕੇ ਵੀ ਜਮ੍ਹਾਂ ਕਰਵਾ ਸਕਦੇ ਹਨ ਜੀ। ਅਤੇ ਜੋ ਇਸ ਭਰਤੀ ਦੇ ਫਾਰਮ ਭਰਨ ਦੀ ਆਖਰੀ ਮਿਤੀ ਹੋਵੇਗੀ ਜੀ, ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਰਹਿਣ ਵਾਲੀ ਹੋਵੇਗੀ ਜੀ। ਜੇ ਹੁਣ ਆਪਾਂ ਇਸ ਦੀ ਇੰਟਰਵਿਊ ਬਾਰੇ ਗੱਲ ਕਰੀਏ ਜੀ, ਤਾਂ ਇੰਟਰਵਿਊ ਮਿਤੀ ਦਸ, ਗਿਆਰਾਂ ਅਤੇ ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਵਾਲੇ ਦਿਨ ਹੋਵੇਗੀ ਜੀ। ਅਤੇ ਜਿਹੜੇ ਉਮੀਦਵਾਰਾਂ ਦਾ ਨਾਮ A ਤੋਂ ਲੈ ਕੇ G ਅਲਫਾਬੈਟ ਤੋਂ ਸਟਾਰਟ ਹੋਵੇਗਾ, ਉਹਨਾਂ ਦੀ ਇੰਟਰਵਿਊ ਮਿਤੀ ਦਸ ਫਰਵਰੀ ਵਾਲੇ ਦਿਨ ਹੋਵੇਗੀ। ਜਿਹੜੇ ਉਮੀਦਵਾਰ ਦਾ ਨਾਮ H ਤੋਂ ਲੈ ਕੇ N alphabet ਤੋਂ ਸਟਾਰਟ ਹੁੰਦਾ ਹੈ ਜੀ, ਉਹਨਾਂ ਦੀ ਇੰਟਰਵਿਊ ਮਿਤੀ ਗਿਆਰਾਂ ਫਰਵਰੀ ਵਾਲੇ ਦਿਨ ਹੋਵੇਗੀ ਜੀ। ਅਤੇ ਜਿਹੜੇ ਉਮੀਦਵਾਰਾਂ ਦਾ ਨਾਮ O ਤੋਂ ਲੈ ਕੇ Z alphabet ਤੋਂ ਸਟਾਰਟ ਹੁੰਦਾ ਹੈ ਜੀ, ਉਹਨਾਂ ਦੀ ਇੰਟਰਵਿਊ ਮਿਤੀ ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਵਾਲੇ ਦਿਨ ਹੋਵੇਗੀ ਜੀ। ਇੰਟਰਵਿਊ ਦਾ ਐਡਰੈਸ ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਨੇ ਲਿਖਿਆ ਹੋਇਆ ਹੈ ਜੀ, ਨਿਊ ਜੁਡੀਸ਼ੀਅਲ ਕੋਰਟ ਕੰਪਲੈਕਸ ਤਰਨ ਤਾਰਨ, ਤੇ ਇੰਟਰਵਿਊ ਦੀ ਟਾਈਮਿੰਗ ਸਵੇਰੇ ਦਸ ਵਜੇ ਤੋਂ ਸਟਾਰਟ ਹੋਵੇਗੀ ਜੀ। ਅਤੇ ਇਸ ਐਪਲੀਕੇਸ਼ਨ ਪਰਫਾਰਮੇ ਦਾ ਪੀਡੀਐਫ ਅਸੀਂ ਆਪਦੇ ਟੈਲੀਗ੍ਰਾਮ ਅਤੇ WhatsApp group ਵਿੱਚ ਸ਼ੇਅਰ ਕਰ ਦਿੱਤਾ ਹੈ ਜੀ, ਜਿੱਥੇ ਜਾ ਕੇ ਉਮੀਦਵਾਰ ਇਸ ਐਪਲੀਕੇਸ਼ਨ ਪਰਫਾਰਮੇ ਨੂੰ ਪੜ੍ਹ ਸਕਦੇ ਹਨ ਜੀ ਅਤੇ ਪ੍ਰਿੰਟ ਕਰਵਾ ਕੇ ਉਸ ਨੂੰ ਭਰ ਸਕਦੇ ਹਨ ਜੀ। ਅਤੇ ਇਸ ਦਾ ਜੋ ਲਿੰਕ ਹੈ, ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਅਤੇ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਸਾਡੇ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਿੱਥੇ ਜਾ ਕੇ ਉਮੀਦਵਾਰ ਸਾਰੀ ਜਾਣਕਾਰੀ ਚੈੱਕ ਕਰ ਸਕਦੇ ਹਨ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਆ ਕਿਸੇ ਹੋਰ ਨਵੀਂ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ, ਤਦ ਤੱਕ ਲਈ ਧੰਨਵਾਦ।